ਗੁਰਫਤਿਹ ਜੀ। ਅੱਜ ਨਾ ਜਦੋਂ ਭਰਾਵੋ, ਜਦੋਂ ਮੈਨੂੰ ਪਤਾ ਲੱਗਾ ਵੀ ਆਪਣੀ ਯੂਨੀਵਰਸਿਟੀ ਜਿਹੜੀ ਡਾਇਰੈਕਟ ਸੈਂਟਰ ਦੇ ਥੱਲੇ ਹੋ ਗਈ ਆ, ਮਤਲਬ ਕਰ ਲਈ ਉਹਨਾਂ ਨੇ, ਤੇ ਧਰਮ ਨਾਲ ਮਰਿਆ ਨਹੀਂ ਗਿਆ। ਬਹੁਤ ਮਨ ਦੁਖੀ ਹੋਇਆ। ਇੱਕ ਸੀ ਉਹੀ ਜਗ੍ਹਾ ਤੇ ਅੱਜ ਸਾਡੇ ਬਹੁਤ ਹੀ ਪੂਜਨੀਕ ਕੈਪਟਨ ਹਰਚਰਨ ਸਿੰਘ ਰੋਡੇ ਸੰਸਾਰਕ ਯਾਤਰਾ ਪੂਰੀ ਕਰ ਗਏ ਆਪਦੀ। ਉਹਨਾਂ ਦਾ ਸੰਸਕਾਰ ਸੀਗਾ ਪਿੰਡ ਰੋਡੇ ਵਿਖੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਵੱਡੇ ਭਰਾਤਾ ਉਧਰ ਸੀਗੇ, ਪਰ ਉੱਥੇ ਬੋਲ ਨਹੀਂ ਸਕਦੇ ਸੀ। ਮੈਂ ਆ ਕੇ ਇਹ ਸੋਚਿਆ, ਮੈਂ ਕਿਹਾ ਯਾਰ ਇਸ ਵਿਸ਼ੇ ਤੇ ਬੋਲੀਏ। ਬਹੁਤ ਹੀ ਦੁੱਖ ਦੀ ਘਟਨਾ ਹੋਈ ਆ। ਚਲੋ ਕੈਪਟਨ ਸਾਹਿਬ ਨੇ ਤਾਂ ਉਮਰ ਬਹੁਤ ਸੀ, ਪਰਮਾਤਮਾ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਿਵਾਸ ਬਖਸ਼ੇ ਉਹਨਾਂ ਨੂੰ। ਇਹ ਸਾਡੇ ਸਾਡੇ ਸਰਬੱਤ ਦੇ ਭਲੇ ਵੱਲੋਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ। ਜਿੱਥੇ ਵੀ ਹੋਵੇ ਸਾਡੇ ਪੂਜਨੀਕ ਕੈਪਟਨ ਸਾਹਿਬ, ਉੱਥੇ ਹੀ ਸੱਚੇ ਪਾਤਸ਼ਾਹ ਉਹਨਾਂ ਨੂੰ ਸਵਰਗਾਂ 'ਚ ਵਾਸਾ ਕਰੇ। ਆ ਜਾਓ ਹੁਣ ਦੂਜੇ ਮੁੱਦੇ ਤੇ। ਭਰਾਵਾ, ਜਦੋਂ ਪਤਾ ਲੱਗਾ ਮੈਨੂੰ ਬਹੁਤ ਮਨ ਦੁਖੀ ਹੋਇਆ। ਹੁਣ ਕੋਈ ਨਹੀਂ ਬੋਲਦਾ। ਮੈਂ ਨਾ ਨਾ ਤੁਹਾਨੂੰ ਸਹੁੰ ਪਾ ਕੇ ਆਣਾ ਮੈਂ ਜਿਹੜੇ ਮੈਂ ਤਾਂ ਭਰਾਵਾ ਪੜ੍ਹਿਆ ਯੂਨੀਵਰਸਿਟੀ 'ਚ, ਮੈਂ ਕਹਿੰਦਾ ਮੈਂ ਇੱਥੇ ਇੱਥੇ ਪਿੰਡ ਹੀ ਪੜ੍ਹਦਾ ਰਿਹਾ, ਛੱਪੜ ਵਾਲੇ ਆਪਣਾ ਸਕੂਲ 'ਚ। ਉਹ ਸਿਆਣੇ ਕਹਿੰਦੇ ਤੇ ਕਿ ਤੱਪੜ ਮਾਰਕਾ। ਹਾਂ ਭਰਾਵਾ, ਇੱਥੇ ਉਸੇ ਜੀ ਦੋ ਚਾਰ ਪੜ੍ਹੇ ਆ। ਅੱਛਾ ਗੱਲ ਇਹ ਭਰਾਵਾ, ਜਿਹੜੇ ਉਹ ਯੂਨੀਵਰਸਿਟੀ 'ਚ ਪੜ੍ਹੇ ਆ, ਉਹਨਾਂ ਉਹ ਬੱਚੇ, ਉਹਨਾਂ ਦਾ ਮਾਂ ਪਿਓ, ਉਹਨਾਂ ਦੇ ਰਿਸ਼ਤੇਦਾਰ, ਬਾਕੀ ਨੂੰ ਨਹੀਂ ਆਪਾਂ ਦੇ ਜਿਹੜੇ ਉੱਥੇ ਪੜ੍ਹੇ ਨਹੀਂ, ਚਲੋ ਜੋ ਮਰਜ਼ੀ ਕਰਨ। ਸੋਨੂੰ ਸਹੁੰ ਲੱਗੇ, ਇਹਨੂੰ ਲਾਇਕ, ਕਮੈਂਟ ਤੇ ਸ਼ੇਅਰ ਕਮੈਂਟ ਇਹ ਕਰਨਾ, ਸਰਕਾਰਾਂ ਨੀਤਾਂ ਸਹੀ ਕਰਨ, ਸਰਕਾਰਾਂ ਬਦਨੀਤੀਆਂ, ਸਰਕਾਰਾਂ ਸਾਡੇ ਨਾਲ ਪੱਖਪਾਤ ਕਰਦੀਆਂ, ਸਾਨੂੰ ਮਰਿਆ ਸਮਝਦੀਆਂ। ਉਹ ਭਰਾਵੋ ਕੋਨਾ ਕੋ ਬੋਲੋ, ਉਹ ਪਿੱਟੋ। ਸਾਡੇ ਸਿਰ ਤੇ ਬਹੁਤ ਵੱਡਾ ਪਹਾੜ ਪੈ ਗਿਆ, ਅੱਜ ਸਾਡਾ ਮਰਨਾ ਹੋ ਗਿਆ। ਮੈਂ ਹਿੰਦੂ ਵੀਰਾਂ ਨੂੰ ਨਾ ਕਿਤੇ ਮਤ ਸੋਚਿਆ ਜੋ ਇਹ ਤੁਹਾਡੇ ਘਰ ਵੀ ਆਉਣ ਵਾਲੀ ਕੰਧ ਟੱਪ ਕੇ। ਜੇ ਅੱਜ ਉੱਥੇ ਕੱਲੇ ਸਿੱਖ ਹੀ ਪੜ੍ਹਦੇ ਸੀ, ਸਾਡੇ ਮੁਸਲਮਾਨ ਵੀਰ ਵੀ ਪੜ੍ਹਦੇ ਸੀਗੇ, ਸਾਡੇ ਹਿੰਦੂ ਵੀਰ ਵੀ ਪੜ੍ਹਦੇ ਸੀ, ਸਾਰੇ ਪੜ੍ਹਦੇ ਸੀ ਉੱਥੇ ਪੰਜਾਬ ਯੂਨੀਵਰਸਿਟੀ 'ਚ ਪੜ੍ਹੇ ਉਹ। ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਵੱਧ ਤੋਂ ਵੱਧ ਆਪਣਾ ਸਾਥ ਦੇਈਏ ਆਪਾਂ। ਆਜੋ ਅੱਜ ਇੱਕ ਝੰਡੇ ਥੱਲੇ ਇਕੱਠੇ ਹੋਈਏ। ਇਹਨਾਂ ਗੱਲਾਂ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਬੋਲਦੇ ਹੁੰਦੇ ਸੀ, ਇਹਨਾਂ ਗੱਲਾਂ ਤੇ ਭਾਈ ਅੰਮ੍ਰਿਤਪਾਲ ਜੀ ਬੋਲਦੇ ਸੀਗੇ। ਇਹਨਾਂ ਦੇ ਅੱਖ ਤਿੰਨ ਸੀ ਉਹ।
ਕੀ ਉਹ ਸਿੰਗ ਮਾਰਦਾ ਇਹਨਾਂ ਦੇ? ਜੇ ਅਸੀਂ ਬੋਲਦੇ ਮੁੜ ਕੇ ਬਾਹਲਾ ਬੋਲਦੇ ਆ। ਭਰਾਵੋ, ਮਨ ਗੁੱਸੇ ਨਾਲ ਭਰਿਆ ਪਿਆ, ਤੁਹਾਨੂੰ ਕੀ ਦੱਸੀਏ ਅਸੀਂ? ਜੇ ਹੁਣ ਨਾ ਬੋਲੇ, ਉਹ ਦਿਨ ਦੂਰ ਨਹੀਂ ਜਿੱਦੇ ਆਪਣੀ ਸਾਡੀਆਂ ਧੀਆਂ ਭੈਣ ਨੂੰ ਘਰੇ ਆ ਕੇ ਫੜਨ ਦੀ ਕੋਸ਼ਿਸ਼ ਕਰਨਗੇ ਇਹ। ਸਾਨੂੰ ਫਿਰ ਉਵੇਂ ਕਰਨਾ ਪਊਗਾ। ਹੱਥ ਬੰਨ ਕੇ ਬੇਨਤੀ ਆ, ਆਪਦੀਆਂ ਗੱਲਾਂ ਤੋਂ ਬਾਜ਼ ਆ ਜਾਓ। ਬਹੁਤ ਮਨ ਦੁਖੀ ਹੋਇਆ ਅੱਜ। ਆ ਜਿਹੜੇ ਸੁੱਤੇ ਪਏ ਘਰਾਂ 'ਚ, ਕਰ ਦੋ ਸ਼ੇਅਰ ਯਾਰ, ਸਾਰੀ ਦੁਨੀਆ ਦੇ ਪਤਾ ਲੱਗ ਜੇ ਵੀ ਸਾਡੇ ਸਿੱਖਾਂ ਨਾਲ ਧੱਕਾ ਹੋਇਆ। ਜੇ ਅਸੀਂ ਹੱਕ ਹੱਕ ਮੰਗਦੇ, ਅਸੀਂ ਅੱਤਵਾਦੀ ਆ, ਵੱਖਵਾਦੀ ਆ, ਸਾਡੇ ਤੇ ਐਨਐਸਏ ਲੱਗ ਜਾਂਦੀ ਆ, ਕਮੋਕਾ ਲੱਗ ਜਾਂਦਾ ਸਾਡੇ ਤੇ। ਬਹੁਤ ਕੁਝ ਝੱਲਿਆ, ਨਹੀਂ ਝੱਲਿਆ ਨਾ। ਹੱਥ ਬੰਨ ਕੇ ਬੇਨਤੀ ਆ, ਇਹ ਆਪਦਾ ਜਿਹੜਾ ਕੀਤਾ ਫੈਸਲਾ, ਮੈਂ ਸੈਂਟਰ ਸਰਕਾਰ ਨੂੰ ਹੱਥ ਬੰਨ ਕੇ ਬੇਨਤੀ ਕਰਦਾ, ਵਾਪਸ ਲਓ। ਇਹ ਗੱਲਾਂ ਠੀਕ ਨਹੀਂ ਆ, ਆਪਦੀ ਆਪ ਅੱਗ ਲਾਉਣੇ ਤੁਸੀਂ। ਬੋਲੋ ਯਾਰ ਸਾਰੇ ਯਾਰ, ਮੈਂ ਭਾਨੇ ਸਿੱਧੂ ਨੂੰ ਬੇਨਤੀ ਕਰਦਾ, ਬਾਈ ਲੱਖੇ ਨੂੰ ਵੀ ਪਾ ਦਿਓ ਥੱਲੇ ਯਾਰ, ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਜੇ ਕੋਨੋਂ ਕੋਈ ਲੈਣਾ ਤਾਂ। ਐਵੇਂ ਨਹੀਂ ਸੰਤ ਜਰਨੈਲ ਸਿੰਘ ਉਦੋਂ ਆਪਣਾ ਇਸੇ ਕੰਮ ਬਾਰੇ ਕੁਰਬਾਨੀ ਦੇ ਗਿਆ ਉਹ। ਉਸੇ ਲੀਹ ਨੂੰ ਅੱਗੇ ਤੋਰਦਾ ਬਾਈ ਬਾਈ ਦੀਪ ਸਿੱਧੂ ਨੇ ਆਪਣਾ ਆਪਦੀ ਕੁਰਬਾਨੀ ਦਿੱਤੀ ਆ। ਉਸੇ ਲਾਈਨ ਨੂੰ ਅੱਗੇ ਤੋਰਦਾ ਸਾਡਾ ਭਾਈ ਅੰਮ੍ਰਿਤਪਾਲ ਜੀ ਐਮਪੀ, ਜਿਹੜੇ ਉਹ ਡਿਬਰੂਗੜ੍ਹ ਜੇਲ੍ਹ 'ਚ ਡੱਕੇ ਆ। ਸਾਡਾ ਬਾਹ ਨਾਲ ਹੱਡ ਨਹੀਂ ਰੁਕ ਜਾਂਦੇ ਹੁੰਦੇ, ਫੂਕਾਂ ਨਾਲ ਅੱਗ ਨਹੀਂ ਬੁਝਾਉਂਦੇ ਹੁੰਦੇ। ਤੁਸੀਂ ਫੂਕਾਂ ਨਾਲ ਅੱਗ ਬੁਝਾਉਣੇ, ਮੈਂ ਸੈਂਟਰ ਸਰਕਾਰ ਨੂੰ ਹੱਥ ਬੰਨ ਕੇ ਬੇਨਤੀ ਕਰਦਾ, ਇਹ ਫੈਸਲੇ ਵਾਪਸ ਲਓ। ਸਾਰੇ ਮੇਰੇ ਭਰਾ ਵੱਧ ਤੋਂ ਵੱਧ ਬੋਲੋ ਯਾਰ, ਥੱਲੇ ਕਮੈਂਟ ਕਰੋ, ਇਹ ਫੈਸਲਾ ਵਾਪਸ ਲਓ, ਇਹ ਫੈਸਲਾ ਵਾਪਸ ਲਓ। ਸਾਰਿਆਂ ਨੇ ਕਮੈਂਟ ਕਰਨੇ ਮੇਰੇ ਭਰਾ, ਹੱਥ ਬੰਨ ਕੇ ਬੇਨਤੀ ਆ। ਇਹ ਮੇਰੇ ਇਕੱਲੇ ਦਾ ਮਸਲਾ ਨਹੀਂਗਾ, ਸਾਰਿਆਂ ਦਾ ਹੀ। ਉਹ ਦਿਨ ਦੂਰ ਨਹੀਂ ਜਿੱਦੇ ਅਸੀਂ ਬਹੁਤ ਵੱਡਾ ਖਮਿਆਜਾ ਭੁਗਤਾਂਗੇ ਤੇ ਭੁਗਤੀ ਵੀ ਜਾਂਦੇ ਆ ਤੇ ਭੁਗਤਾਂਗੇ ਵੀ। ਹੱਥ ਬੰਨ ਕੇ ਬੇਨਤੀ ਹੈ ਮੇਰੇ ਸਾਰੇ ਭਰਾਵਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।